ਵਿੱਚ ਗਿਆ।
ਇੱਧਰ ਇੱਧਰ ਕਰੀਏ ਬੈੱਡ ਏ।
ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣਾ ਨਵੇਂ ਬਲੌਗ 'ਚ।
ਇੱਧਰ ਹੋ ਜਾਣਾ ਰੋਜਾ ਬੱਬੂ, ਇੱਧਰ ਹੋ ਜਾਣਾ ਬੈੱਡ।
ਤੇ ਆਪਾਂ ਜੀ ਅੱਜ ਤੁਹਾਨੂੰ ਦੱਸਣ ਲੱਗੇ ਹਾਂ ਕਿ ਦੂਸਰਾ ਦੰਦਾ ਬਣਾਉਣਾ ਕਿਵੇਂ, ਕਿਹੜੇ ਤਰੀਕੇ ਨਾਲ ਬਣਾਇਆ ਜਾ ਸਕਦਾ ਕੰਬਾਈਨ ਦਾ। ਆਪਾਂ ਅੱਗੇ ਤਕਰੀਬਨ ਪਹਿਲੇ ਵੀ ਬਣਾਇਆ, ਦੋ ਤਿੰਨ ਦੰਦੇ ਬਣਾਏ ਸੀ ਆਪਣੇ ਕੰਬਾਈਨ ਦੇ, ਭੁਰ ਗਏ ਸੀ, ਤੇ ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਤੇ ਆਹ ਦੇਖੋ ਜੀ, ਆਹ ਦੇਖੋ ਦੰਦਾ ਤੁਹਾਨੂੰ ਦਿਖਾਉਂਦੇ, ਇਹ ਇੰਨਾ ਦੰਦਾ ਭੁਰਿਆ ਇਹਦਾ, ਇੱਥੋਂ ਲੈ ਕੇ ਇੰਨਾ। ਇਹ ਨਹੀਂ ਇਹ ਨਹੀਂ ਹੁਣ ਆਪਾਂ ਨੂੰ ਪਤਾ ਕਾਹਦੀ ਵਜ੍ਹਾ ਨਾਲ ਭੁਰਿਆ ਇਹ, ਵੀ ਕੀ ਕਰਨਾ, ਕੀ ਚੱਕਰ ਬਣਿਆ ਇਹਦਾ ਜੀ। ਆਪਾਂ ਪਹਿਲਾਂ ਜੱਸੀ ਕੰਬਾਈਨ ਦੇ ਬਣਾਏ ਸੀ, ਤਿੰਨ ਦੰਦੇ ਖਰਾਬ ਸੀ ਉਹਦੇ,
ਹੁਣ ਸਹੀ ਹੈ, ਚੱਲੋ ਚੱਕੋ।
ਉਹ ਡਕਸ਼ਨ ਉਹ ਲੱਗੀ ਉਸ ਸਾਈਡ, ਤੇ ਉਹ ਅਜੇ ਤੱਕ ਕੋਈ ਆਵਾਜ਼ ਨਹੀਂ, ਕੋਈ ਹਿੱਲੀ ਨਹੀਂ ਪੂਰਾ ਵੀ। ਉਹਦੇ ਆਪਾਂ ਤਿੰਨ ਦੰਦੇ ਬਣਾਏ ਸੀ, ਬਿਲਕੁਲ ਸਹੀ ਚੱਲਦਾ। ਤਾਂ ਚੱਕ ਕੇ ਪਾਓ।
ਬਾਹਰ ਥੋੜਾ ਜਿਹਾ ਐਵੇਂ ਉਹ ਕਿਸ਼ਤੀ ਉੱਡੀ ਪਿੱਛੇ।
ਹਾਂ, ਤੇ ਹੁਣ ਆਪਾਂ ਜੀ ਇਹਦਾ ਵੀ ਇੱਕ ਦੰਦਾ ਵੀ ਦੇਖੋ ਖਰਾਬ ਹੈ, ਇਹ ਆਪਾਂ ਦੰਦਾ ਤਿਆਰ ਕਰਨਾ। ਤੁਸੀਂ ਕੰਮ ਕੀ ਕਰਨਾ, ਤੁਸੀਂ ਲੈਣੀ ਆ ਸਟੀਲੀ ਰਾਡ।
ਇੱਕ ਮਿੰਟ ਖੜਾ ਰਹਿਣਾ।
ਆਹ ਦੇਖੋ, ਆਪਾਂ ਸਟੀਲੀ ਰਾਡ ਲੈ ਕੇ ਦਸ ਕੁ ਰੁਪਏ ਦੀ ਆਉਂਦੀ ਆ। ਇਹ ਉਹਨਾਂ ਵਾਸਤੇ ਆ ਜਿਹੜੇ ਮੇਰੇ ਵੀਰ ਜਿਹੜੇ ਘਰੇ ਕੰਮ ਕਰਨਾ ਚਾਹੁੰਦੇ ਆ, ਜਿੱਦਾਂ ਕੋਈ ਦੰਦਾ ਵਗੈਰਾ ਬਣਾਉਣਾ ਚਾਹੁੰਦੇ ਆ, ਇਹ ਉਹਦੇ ਵਾਸਤੇ ਇਹ ਨੌਲੇਜ ਆ। ਕਿਉਂਕਿ ਆਮ ਤਾਂ ਜਿਹੜੇ ਬੰਦੇ ਕਾਰੀਗਰ, ਉਹਨਾਂ ਨੂੰ ਪੂਰਾ ਪਤਾ ਵੀ ਕਿਹੜੇ ਤਰੀਕੇ ਨਾਲ ਬਣਦਾ, ਕਿਵੇਂ ਬਣਦਾ, ਕਿਹੜੀ ਰਾਡ ਵੀ ਇਸਤੇਮਾਲ ਕੀਤੀ ਜਾਂਦੀ ਹੈ। ਕਿਉਂਕਿ ਆਪਾਂ ਦੱਸਣਾ ਚਾਹੁੰਦੇ ਆ ਕਿ ਸਟੀਲੀ ਰਾਡ ਲਓ ਤੁਸੀਂ ਤੇ ਆਹ ਦੰਦਾ ਤਿਆਰ ਕਰੋ।
ਉਹ ਤਾਂ ਹੋਏ ਨਾ, ਟੈਨਸ਼ਨ ਨਾ ਲੈ।
ਤੇ ਆਪਾਂ ਹੁਣ ਦੰਦਾ ਕਰਕੇ ਦਿਖਾਉਣਾ ਕਿਹੜੇ ਤਰੀਕੇ ਨਾਲ ਤਿਆਰ ਹੋਊਗਾ ਤੇ ਕਿੰਨੀ ਮਿਹਨਤ ਲੱਗਦੀ ਆ। ਇੱਕ ਰਾਡ ਆ ਜੀ ਆਹ ਦਸ ਰੁਪਏ ਦਾ।
ਥੋੜਾ ਥੋੜਾ ਜਿਹਾ ਨਾਟ ਤੇ ਇਧਰਲੇ ਨਹੀਂ ਪੈਣੇ ਬਾਹਰ।
ਤੇ ਹੁਣ ਆਪਾਂ ਇਹਦਾ ਕਰਦੇ ਜੀ ਸਟਾਰਟ, ਤੇ ਤੁਹਾਨੂੰ ਦਿਖਾਵਾਂਗੇ ਪੂਰਾ ਦੰਦਾ। ਅੱਗੇ ਆਪਾਂ ਨੇ ਤੁਹਾਨੂੰ ਦੱਸਿਆ ਵੀ ਤਿੰਨ ਦੰਦੇ ਬਣਾਏ ਹੋਏ, ਅਜੇ ਤੱਕ ਹਿੱਲੇ ਨਹੀਂ। ਤੇ ਆ ਹੁਣ ਫਿਰ ਇੱਕ ਇਹ ਡੈਕਸ਼ਨ ਵੀ ਹੋਰ ਆਪਣੇ ਨਾ, ਇਹਦੀ ਡੈਕਸ਼ਨ ਥੋੜ੍ਹਾ ਫਾਲਟ ਪੈ ਗਿਆ ਸੀ, ਅਸੀਂ ਬਾਹਰ ਜਾ ਰਹੇ ਸੀ ਤੇ ਬੈਰਿੰਗ ਫਸ ਗਿਆ, ਬਹੁਤ ਦਿੱਕਤ ਆਈ। ਫਿਰ ਅਸੀਂ ਮਥਾੜੂ ਦਾ ਚੱਲ ਉਤਾਰ ਕੇ ਡੈਕਸ਼ਨ ਲਾਤੀ ਤੇ ਇਹਦੀ ਇਹਦੀ ਡੈਕਸ਼ਨ ਉਹਨੂੰ ਮਥਾੜੂ ਨੂੰ ਲੱਗੀ ਆ, ਉਧਰ ਤੋਂ ਉਹੀ ਲੱਗੀ ਆ ਜੱਸੀ ਵਾਲੀ।
ਬਸ ਠੀਕ ਹੈ, ਚੱਕ।
ਤੇ ਹੁਣ ਆਪਾਂ ਇਹ ਤੁਹਾਨੂੰ ਦੰਦਾ ਦਿਖਾਉਣਾ ਬਣਾਉਂਦੇ, ਤੇ ਤੁਹਾਨੂੰ ਨਾਲ ਨਾਲ ਦੱਸਾਂਗੇ ਵੀ, ਤੇ ਨਾਲ ਤੁਹਾਨੂੰ ਬਣਦਾ ਦਿਖਾਵਾਂਗੇ ਵੀ ਕਿਹੜੇ ਤਰੀਕੇ ਨਾਲ ਬਣੂਗਾ।
ਚੱਲ ਵੀ
ਕਰੋ ਜੀ ਚੈੱਕ, ਆਪਾਂ ਲਾਉਣ ਲੱਗੇ ਜਿਹਦੇ ਮਾਲ ਭਰਨ ਲੱਗੇ, ਮਾਲ ਭਰ ਕੇ ਤੇ ਇਹਨੂੰ ਆਪਾਂ ਦੰਦਾ ਤਿਆਰ ਕਰਦੇ ਹਾਂ ਤੇ ਤੁਹਾਨੂੰ ਕੱਲਾ ਕੱਲਾ ਦਿਖਾਵਾਂਗੇ ਦੰਦਾ।
ਕਮਾਣਾ ਪੈਣਾ ਰਬੜ। ਕੀ
ਗ੍ਰਾਈਂਡਰ ਵੀ ਉਸ ਤੋਂ ਬਾਅਦ ਚ ਲਾਵਾਂਗੇ। ਆਹ ਵਾਲਾ
ਚੱਕਣੀ ਪੈਣੀ ਮਾੜੇ ਤਾਂ।
ਵਾਹ,
ਚੱਲ।
ਕੀ ਕਰਾਂ
ਚੱਕ। ਇਹ ਬੈਠ ਗਿਆ
ਯਾਰ? ਇੱਕ ਮਿੰਟ, ਬੈੱਡ ਚੱਕ ਕੇ ਪੈਣਾ ਚਾਹੀਏ। ਉਹ ਤਾਂ ਬਰਾਟੇ ਦਾ ਮੈਂ ਪਾਣਾ।
ਹੂੰ ਆਪ ਤਾਂ ਕਿੱਥੇ ਸਕਦਾ।
ਰਬੜ ਨਹੀਂ ਮੈਂ ਲਾ ਪਾਈ ਨਹੀਂ ਰਬੜ।
ਤੇ ਕੀ ਕੰਮ ਕਰਨਾ ਜੀ ਇਹਨੂੰ ਬਾਅਦ ਦੇ ਵਿੱਚ ਮਾਲ ਝਾੜ ਵੀ ਲੈਣਾ ਉੱਪਰੋਂ।
ਹੋਰ ਚੱਕ ਬੈੱਡ, ਹੋਰ ਚੱਕ ਦੇ, ਫੁੱਲ ਚੱਕ ਦੇ ਬੈੱਡ ਕੀ ਫੁੱਲ ਬੈੱਡ ਆਹ ਹਿੰਦੀ ਨਾ।
ਹੂੰ
ਆ ਉਤਲਾ ਪਾਸਾ ਇਹ ਉਤਲਾ ਕਿਹੜਾ ਪਾਸਾ ਹੈ? ਹਾਂ।
ਜਿਹੜਾ ਮਰਜ਼ੀ ਪਾ ਦੂਗਾ। ਆ ਹੈ ਉਤਲਾ।
ਆ ਯਾਰ ਨਹੀਂ ਭਰਾ,
ਹੂੰ ਜਿਹੜਾ ਮਰਜ਼ੀ ਪਾ ਦੇ, ਕੋਈ ਦਿੱਕਤ ਨਹੀਂ।
ਚੱਕ ਕੇ ਕਰੀ।
ਥੋੜਾ ਚੱਕ ਦੇ, ਹੋਰ ਚੱਕ। ਹਾਂ, ਪੈ ਚ ਬੈੱਡ ਹੈਗਾ ਵੀ ਆ ਵੀ ਰੋਲਾ ਨਾ।
ਥੋੜਾ ਬੈੱਡ ਪਿੱਛੇ ਕਰ ਲਈਏ ਨਾ।
ਰੋਕ।
ਥੋੜਾ ਬੈੱਡ ਤੱਕ ਨਾਲ ਪਿੱਛੇ ਯਾਰ, ਹੋਰ ਬਾਕੀ ਸਾਰਾ ਕੰਮ ਤੱਕ ਮੜਾ ਬੈੱਡ ਤੱਕ ਇਧਰ ਆ।
ਆ ਕਮਾਣੀ ਪੈਣੀ ਜਿੱਥੇ ਕਰਨਾ ਇਹਦਾ।
ਕਰਾ ਬੈੱਡ ਪਿੱਛੇ ਚੱਲ।
ਰੋਕ ਇੱਕ ਮਿੰਟ। ਚੱਲ ਇਹ ਚੱਲ। ਉਹ ਮਨਜੀਤ ਅੜੀ ਖੜੀ ਹੁੰਦੀ ਪਈ ਹੈ।
ਅੜੀ ਖੜੇ ਤੱਕ ਪਿਆ ਹੀ ਕੋਈ ਲੜਨਾ ਲਾਉਣਾ।
ਬੰਦ ਕਰ ਦੇ ਕਲੱਖਾ ਥੋੜਾ
ਉਹ ਦੇਖੋ ਜੀ, ਦੰਦੇ ਦਾ ਪੂਰਾ ਲੁੱਕ ਬਣਦਾ ਹੁੰਦਾ।
ਅਬ ਠੋਕ ਇਧਰੋਂ ਹੀ।
ਅਰੇ ਗਿਆ ਹੀ ਕਿੰਨੇ ਦੂਰ ਤੇ ਪਿੱਛਾ ਕਰਾਂ ਮੈਂ।
ਬੰਦਾ ਬਾਈ ਸਪੈਸ਼ਲ ਲਿਆਇਆ ਹੈ ਰਿਸ਼ਤੇਦਾਰ ਆਪਣਾ ਕੈਮਰੇ ਵਾਸਤੇ, ਤੇ ਇਹ ਪੜ੍ਹਦਾ ਨਹੀਂ, ਪੜ੍ਹਨ ਕਰਕੇ ਆਪਾਂ ਇਹਨੂੰ ਇੱਥੇ ਕੰਮ ਤੇ ਲੈ ਆਂਦਾ।
ਨਾ
ਸਹੀ ਗੱਲ ਹੈ ਨਾ? ਸਕੂਲ ਜਾਂਦਾ ਨਹੀਂ ਤੇ ਘਰੋਂ ਨੱਸ ਆਉਂਦਾ, ਤੇ ਅੱਜ ਸਕੂਲ ਹੀ ਆਇਆ ਸੀ, ਸਕੂਲ ਇਧਰ ਪਿਆ ਆਪਣੇ ਕੋਲ ਨੱਸ ਆਇਆ ਇੱਥੋਂ ਨਾ ਆਪਾਂ ਕੈਮਰੇ ਲਾ ਲਿਆ।
ਇਧਰੋਂ ਚੱਕ, ਇਧਰਲੇ ਮੁੰਡੇ ਚੱਕ। ਸਾਰਾ ਤੈਨੂੰ ਚੱਕੀ ਰਾੜ ਪਾ ਲੈ।
ਕਿਸੇ ਨਾਲ ਨਾ ਚੱਕ ਨਹੀਂ ਚੱਕਾ ਇਹ ਇਹ ਫਿਰ ਤਾਂ ਮੇਰਾ ਮਰ ਗਿਆ ਨਹੀਂ ਹੁੰਦਾ।
ਕੀ
ਮੈਂ ਜਿਹੜਾ ਹੁਣ ਮਾੜਾ ਹੁੰਦਾ
ਹੁਣ ਜੇ ਆਪਾਂ ਇਹਨੂੰ ਥੋੜਾ ਗ੍ਰਾਈਂਡਰ ਨਾਲ ਸੈੱਟ ਕਰਦੇ ਹਾਂ। ਚਾਲੂ ਕੈਮਰਾ, ਬੰਦਾ ਬਹੁਤ ਚੰਗਾ ਬੰਦਾ, ਆਪਣੇ ਆਪ ਜ਼ਿੰਮੇਵਾਰ ਨਾਲ ਕੈਮਰਾ ਤੇ ਚਾਲੂ ਕਰ ਰਿਹਾ।
ਮਾੜਾ ਹੋ ਗਿਆ
ਤੇ ਮੇਰੀ ਜਗ੍ਹਾ ਤੇ ਹੋਰ ਬੰਦਾ ਹੁੰਦਾ ਤਾਂ ਉਹਨੇ ਹੁਣ ਕੋਲੋਂ ਕੈਮਰਾ ਬੰਦ ਕਰਕੇ ਰੁਕ ਜਾਣਾ ਸੀਗਾ। ਹੁਣ ਥੋੜਾ ਰਗੜੀ ਆਪਾਂ ਹਨਾ,
ਚੱਲ ਹੁਣ ਤੱਕ
ਚੱਲ
ਕੈਮਰਾ ਬੰਦ
ਸਾਰਾ ਤੈਨੂੰ ਚੱਕ
ਪੱਖਾ ਪਰਾ ਕਰ, ਰਗੜਨਾ ਫੜੀ, ਰਗੜਨਾ ਫੜੀ।
ਟਿੱਕੀ।
ਆਪਾਂ ਇਹ ਹੁਣ ਟਿੱਕੀ ਰਗੜਨ ਲਾਈ ਆ, ਦੇਖੋ ਮੋਟੀ ਉਹ ਛੋਟੀ ਉਹ ਕੱਢਤੀ ਆ।
ਹੁਣ ਆਪਾਂ ਜੀ ਇਹਦੇ ਦੁਬਾਰਾ ਮਾਲ ਫਿਰ ਭਰਦੇ ਹਾਂ ਦੁਬਾਰਾ ਉੱਪਰੋਂ, ਇਧਰੋਂ ਵੀ ਤੇ ਇਧਰੋਂ ਵੀ, ਫਿਰ ਰਗੜਾਈ ਕਰਕੇ ਤੇ ਦੰਦਾ ਸਾਨੂੰ ਤਿਆਰ ਹੋ ਗਿਆ।
ਡੈਡੀ ਵੇਖੀ ਅਲਾਈਨਮੈਂਟ, ਵੇਖੀ ਅਲਾਈਨਮੈਂਟ।
ਹਾਂ, ਇਹਦੇ ਅਲਾਈਨਮੈਂਟ ਦੇਖਣੀ ਬਾਈ, ਬਚਿਆ ਬਸ ਆਪਣਾ ਟਾਈਮ ਸਾਰੂਗਾ ਬਸ।
ਚੱਲ ਆਇਆ ਬੱਬੂ ਓਏ, ਨਿਬੜ।
ਇਧਰਲੇ ਪਾ ਆ ਮੈਂ ਫਿਰ ਫਿਰ ਪਕੜ ਬੈਠ ਤੱਕਣਾ ਹੈ ਮੈਂ।
ਉਹ ਇੱਕ ਡੂਰਾ ਤਾਂ ਨੱਪਣਾ ਪੈਣਾ, ਨਾੜ ਕਹਿਣਾ ਪੈਣਾ ਹੈ। ਬਾਹਰ ਤੱਕ ਲੈ ਤੇਰੀ ਮੈਂ ਆ ਜਾ। ਆ ਵੇਖ ਸਾਹ ਤਾਂ ਯਾਰ ਬਾਹਰ ਨਹੀਂ ਮਾੜੀ ਰਬੜ ਕੱਢਣ ਵਾਲੀ, ਆਹ ਵਾਲੀ ਇੱਥੋਂ ਬਾਹਰ ਨਹੀਂ ਕੱਢਣ ਵਾਲੀ।
ਬਸ ਠੀਕ ਹੈ, ਐ ਹੈਟ ਕਿਹੜੀ ਉਹ ਕੱਢ ਲੈਣੇ ਫਿਰ ਰਾੜ ਨਾ ਕੋਈ ਬਰਦੀ ਮੜੀ ਪਾ ਕੇ ਤੇ ਨਾਟ ਲਾ ਮਾੜੇ ਜਿਹੇ।
ਨੱਪ ਫਿਰ ਤੂੰ, ਮੈਂ
ਉਹ ਬੈਠ ਤਾਂ ਨਹੀਂ
ਨਹੀਂ
ਛੋਟੀ ਥੋੜੀ ਸਾਈ
ਇਹਨੂੰ ਤੂੰ ਸੱਟ ਸੱਟ ਮਾਰ। ਬਾਏ ਬਾਏ, ਜ਼ਿਆਦਾ
ਨਹੀਂ ਨਾਟ ਨੂੰ ਡਾਲ ਲਗਾ।
ਆ ਥੱਲੋਂ ਹੁਣ ਤਾਂ ਚੱਕਣੀ ਮੈਨੂੰ ਬਰਾਟ ਤੋਂ।
ਰਾੜ ਰੋੜ ਕੋ ਨਹੀਂ ਪਈ ਛੱਡੀ ਕਰ ਪਰ
ਬਸ ਹੋ ਗਿਆ ਕੰਮ ਰੋਜ਼ ਆ ਕੇ ਸੈੱਟ ਕਰ।
ਆ ਗਿਆ ਨਾਟ
ਬਸ ਮਾੜੇ ਰਾੜ ਲਿਆ,
ਰਾੜ ਲਾਣਾ ਹੁੰਦਾ ਨਾਟ ਤਾਂ ਤਾਂ ਰੱਖ ਦੇ
ਕੰਮ ਹੋ ਗਿਆ ਰਾੜਾ ਥੋੜਾ ਜਿਹਾ। ਮੈਂ ਤੂੰ ਨਟਨ ਛੱਡ
ਲਾ ਟੇਡੀ।
ਚੱਲ ਆਪਣੀ ਲਾ ਫਿਰ ਤਾਂ ਔਖੀ ਲੱਗ
ਇਧਰਲੇ ਹੱਥ ਆ, ਇਧਰਲੇ ਪਾਸੋਂ
ਇਧਰ
ਉਹ ਥੋੜੀ ਮੈਨੂੰ
ਅੱਛਾ ਹੈਗਾ।
ਦੰਦਾ ਆਪਣਾ ਤਕਰੀਬਨ ਤਿਆਰ ਹੀ ਹੋ ਚੱਲਿਆ।
ਇਹਨੂੰ ਮਾਰ ਨਾਟ ਨੂੰ ਥੋੜੀ ਨਾਟ ਨੂੰ ਨਾਟ ਨੂੰ
ਪਰਾਂ ਹੋ ਜਾ, ਪਰਾਂ ਹੋ ਜਾ।
ਲਾਨ ਟੇਡੇ
ਉਹ ਨਾੜ ਕਰ ਨਾੜ ਕਰ।
ਕਿਵੇਂ ਨਾੜ ਕਹਾ ਉਤੋਂ
ਹਾਂ,
ਨਾੜ ਕਿਵੇਂ ਕਹਾ
ਠੀਕ ਹੈ, ਬਣ ਗਿਆ। ਆ ਦੇਖੋ ਜੀ, ਚੈੱਕ ਕਰੋ ਦੰਦਾ, ਇਹ ਵਿਖਾ ਨੇੜੇ ਕਰਕੇ। ਦੇਖੋ ਜੀ, ਪੂਰਾ ਤਿਆਰ ਕਰਤਾ ਦੰਦਾ ਆਪਾਂ।
ਚਾਬੀਆਂ ਚਾਬੀ ਵੀ ਲਈ ਤੇ ਪਾਣਾ ਵੀ ਲਈ।
ਇਹ ਇੱਥੋਂ ਤੁਹਾਨੂੰ ਵੇਖਣ ਨੂੰ ਐਂ ਲੱਗਦਾ, ਬਾਕੀ ਪੂਰਾ ਰੈਡੀ ਹੋਇਆ ਦੰਦਾ, ਇਹ ਗੱਲ ਨਹੀਂ ਹੈ ਕਿ ਕੋਈ ਫਰਕ ਹੈਗਾ ਇਹਦੇ 'ਚ। ਆਪਾਂ ਬਾਕੀ ਥੋੜ੍ਹਾ ਰਗੜਾਈ ਕਰੋ। ਚੈੱਕ ਵਿਖਾ ਵੀ ਨੇੜੇ ਕਰਕੇ,
ਉਹ ਚਾਬੀ ਫੜਾ ਦੇ ਮੈਨੂੰ।
ਇਹਦਾ ਕਹਾ ਅੜ ਚਾਬੀ ਲੱਗ ਟੇਢੀ।
ਹਾਂ ਹਾਂ,
ਪਿੱਛੇ ਕਰ ਲਾ ਹੁਣ,
ਹੋਰ
ਪਿੱਛੇ ਕਰ, ਫੋਟੋ ਕਰ ਇੱਕ।
ਚੱਲ
ਚੱਲ
ਫੋਟੋ ਖਿੱਚਦਾ।
ਇਹ ਇਵੇਂ ਇਵੇਂ ਖਿੱਚ ਦੇ, ਇਵੇਂ ਇੱਥੋਂ ਨੇੜੇ ਇੱਥੋਂ।
ਨੇੜੂ ਨੇੜੂ ਖਿੱਚ ਨੇੜੂ
ਹਾਂ, ਚਲ ਬਸ
ਪੱਲੋ ਕਰ ਲਈ ਉਹਨੇ ਆ ਮਾੜੇ ਭੜਕਾ ਲਈ।
ਮੜਾ ਨਾਲ।
ਤਿਆਰ ਕਰਤਾ ਤੇ ਆਪਾਂ ਹੁਣ ਤੇਲ ਪਾਉਣ ਲੱਗੇ ਹਾਂ।
ਇਹਨਾਂ ਪੈਰ ਬੰਦ ਨਹੀਂ ਕਰਨਾ ਇਹਨਾਂ ਵੱਡੇ ਇਕੱਠੇ ਹੀ ਆਪੇ ਕਰ ਲੈਣਗੇ
ਮੈਨੂੰ ਤਾਂ ਲੱਗਦਾ ਜਿਵੇਂ ਡੀਜ਼ਲ ਹੁੰਦਾ।
ਹੂੰ।
ਨਹੀਂ, ਇਹ ਪੈਰ ਪੈਰ ਪੈਰ
ਹੂੰ,
ਮੈਨੂੰ ਲੱਗਦਾ।
ਤੈਨੂੰ ਵੀ ਲੱਗਦਾ
ਹੂੰ।
ਇੰਨਾ ਪੱਲਾ ਥੋੜਾ ਤੇਲ ਹੁੰਦਾ।
ਥੱਲੋਂ ਡੁੱਲ ਡਿੱਗਣ ਲੱਗ ਪਈ।
ਹੂੰ ਹੂੰ, ਉਹ ਹੈਡਾਂ ਡੁੱਲਣਾ।
ਮਾਮਾ। ਹੂੰ। ਅੱਛਾ, ਉਹ ਡਿੱਗਦਾ।
ਹੂੰ, ਠੀਕ ਹੈ।
ਹੂੰ।
ਸਾਰਾ ਨਵਾਂ ਤੇਲ ਪਾਓ, ਪੁਰਾਣਾ ਨਹੀਂ ਪਾਣਾ।
ਹੂੰ, ਪੁਰਾਣਾ ਕਰਨਾ, ਰੱਖ ਦੇ।
ਉਹਦਾ ਫਿਰ ਕੀ ਕਰੀਏ?
ਚਲੋ ਰੱਸਾ ਆ ਦੇਖੋ ਜੀ, ਆਪਾਂ ਸਟਾਫ ਇੱਕ ਨਵਾਂ ਪਾਤਾ ਤੇ ਬਾਕੀ ਤਕਰੀਬਨ ਉਹੀ ਆ। ਤੇ ਬੈੱਡ ਦਾ ਦੇਖੋ ਜੀ, ਜਿਹੜਾ ਪਟੇ ਦੀ ਥੋੜੀ ਸਮੱਸਿਆ ਸੀ, ਇੱਥੇ ਦਾਣੇ ਦੂਣੇ ਵਗੈਰਾ ਡਿੱਗਦੇ ਹੁੰਦੇ, ਆਪਾਂ ਪਟਾ ਵੀ ਪੂਰਾ ਨਵਾਂ ਹੀ ਪਾਤਾ। ਦੇਖੋ, ਪੂਰਾ ਬੈੱਡ ਤਿਆਰ ਕਰਕੇ ਪਟਾ ਨਵਾਂ ਪਾ ਦਈਏ। ਤਾਂ ਹੁਣ ਪਾਉਣੀ ਬਾਸਕਟ। ਬਾਸਕਟ ਤੋਂ ਬਾਅਦ ਫਿਰ ਆਪਾਂ ਕੋਈ ਹੋਰ ਕੰਮ ਕਰਾਂਗੇ। ਐਲੀਵੇਟਰ ਵਗੈਰਾ ਲਾਉਣ ਵਾਲਾ ਪਿਆ ਅਜੇ, ਉਹ ਸਾਹਮਣੇ ਪਿਆ, ਉਹ ਲਾਵਾਂਗੇ। ਤੇ ਫਿਰ ਥ੍ਰੈਸ਼ਰ ਵਗੈਰਾ ਸਾਰਾ ਆਪਾਂ ਕੰਪਲੀਟ ਅੱਜ ਸੌ ਪਰਸੈਂਟ ਮਿਹਨਤ ਆ ਕਿ ਥ੍ਰੈਸ਼ਰ ਔਰ ਬਾਸਕਟ ਦੋਨੋਂ ਹੀ ਪਾ ਦਿਆਂਗੇ। ਤੇ ਉਹ ਲਾਤੀ ਕੰਗੀ ਕੱਸਤੀ ਆ ਉੱਪਰੋਂ, ਲਿਆਓ ਚੱਕ ਕੇ ਫਿਰ। ਆ ਜੀ ਆਪਣਾ ਰਾਣੇ ਦਾ ਵੱਡਾ ਭਰਾ ਹੈ, ਵੱਡਾ ਛੋਟਾ?
ਵਿਸ਼ਵਕਰਮਾ।
ਹਾਂ, ਇਹ ਵਿਚਕਾਰਮਾ ਜੀ।
ਛੋਟਾ ਹੁੰਦੇ।
ਤੇ ਸੋ ਪਹਿਲਾਂ ਰਾਣੇ ਦਾ ਵੱਡਾ ਭਰਾ ਕਿ ਛੋਟਾ?
ਸਤਨਾਮ ਸਿੰਘ। ਵਿਸ਼ਵਕਰਮਾ।
ਵਿਚਕਾਰਮਾ ਕੀ ਹੁੰਦਾ?
ਛੋਟਾ ਹੁੰਦੇ ਤੋਂ।
ਰਾਣੇ ਛੋਟਾ ਤੇ ਦੂਜੇ ਗਾਮੇ ਤੋਂ?
ਹਾਂ। ਹੁੰਦੇ ਤੋਂ ਵੱਡਾ।
ਅੱਛਾ, ਰਾਣੇ ਛੋਟਾ, ਗਾਮੇ ਦਾ ਵੱਡਾ ਹੈ। ਤੇ ਕਿੰਨਵੀਂ ਚ ਪੜਦਾ?
ਮੈਂ ਅੱਠਵੀਂ ਚੜ੍ਹਿਆ।
ਕਿਵੇਂ?
ਅੱਠਵੀਂ ਚੜ੍ਹਿਆ।
ਹਟਿਆ ਅੱਠਵੀਂ ਚ ਤੇ ਪੜਦਾ ਨਹੀਂ ਹੈ?
ਨਾ।
ਵਿਆਹ ਹੋ ਗਿਆ ਕੋਈ ਨਹੀਂ?
ਹੋ ਗਿਆ।
ਕਿੰਨੇ ਬੱਚੇ?
ਇੱਕ ਮੁੰਡਾ ਹੈ।
ਹੁਣ ਸਤਿ ਸ੍ਰੀ ਅਕਾਲ ਬੁਲਾ ਕੇ ਸਾਰੇ ਵੀਰਾਂ ਨੂੰ, ਸਾਰਿਆਂ ਵੀਰਾਂ ਮੇਰਿਆਂ ਨੂੰ।
ਸਤਿ ਸ੍ਰੀ ਅਕਾਲ।
ਇਹਨਾਂ ਦਾ ਬੋਲ ਦੇ ਕੇ ਹਾਸੇ ਕੱਢੀ ਜਾਗਾ ਇਹ ਸਾਰੇ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਹੈ।
ਨਹੀਂ, ਸਤਿ ਸ੍ਰੀ ਅਕਾਲ ਬਸ ਇਹ ਹੀ ਕਰ।
ਬਕਲ ਇਹੀ ਕਹਿਣਾ ਚਾਹੁੰਦਾ, ਚਲ ਇੰਨਾ ਹੀ ਬਹੁਤ ਹੈ। ਤੇ ਹੁਣ ਇੱਥੇ ਕਿੱਦਾਂ ਆਇਆ ਘੁੰਮਣ? ਤੇ ਰਾਣਾ ਨਹੀਂ ਆਇਆ ਅੱਜ?
ਪੱਠੇ ਵੱਢਣ ਆਇਆ। ਉਹ ਕੋਈ ਨਹੀਂ।
ਕੀ ਹੋ ਗਿਆ ਉਹਨੂੰ?
ਵੈਸੇ ਨਹੀਂ ਆਇਆ।
ਕਰੀਮ ਬੋਲਡ ਹੋ ਗਿਆ?
ਹੂੰ।
ਅੱਛਾ, ਤਾਂ ਕਰਕੇ ਨਹੀਂ ਆਇਆ।
ਹਾਂ, ਤਾਂ ਨਹੀਂ ਆਇਆ।
ਜਾ ਤੇ ਫਿਰ ਡਿਊਟੀ ਤੇਰੀ ਲਾਈ ਨੇ ਵੀ ਅੱਜ ਤੂੰ ਜਾਣਾ।
ਹਾਂ।
ਹਾਂ, ਚਲੋ ਵਧੀਆ ਗੱਲ ਹੈ।
ਹਾਂ।
ਹੋਰ ਸੁਣਾ ਫਿਰ।
ਵਧੀਆ।
ਤੇ ਮਸ਼ੀਨ ਦਾ ਡਰਾਈਵਰ ਬਣਨਾ ਚਾਹੁੰਦਾ?
ਫੁੱਲ ਨੱਪ ਥੱਲੇ ਨੱਪੀ ਫੁੱਲ।
ਨਾ।
ਹੈਂ, ਕਿਉਂ ਨਹੀਂ?
ਹੁਣ ਥੱਲੇ ਕਰਨੀ ਇਧਰੋਂ।
ਵੈਸੇ ਵੱਲ ਨਹੀਂ ਆਇਆ।
ਕੀ ਗੱਲ ਹੈ? ਵੱਲ ਨਹੀਂ ਆਉਂਦਾ?
ਹੂੰ।
ਕਿਉਂ ਉਦਾਂ ਨਹੀਂ ਬਣਨਾ ਚਾਹੁੰਦਾ?
ਨਹੀਂ, ਵੱਲ ਨਹੀਂ ਆਇਆ।
ਵੱਲ ਆਈ ਜਾਂਦਾ ਹੁਣ ਤੇਰੇ, ਜਿਹਦਾ ਹੁਣ ਕੰਮ ਕਰਦੇ ਤੇ ਦੇਖ ਕੰਮ ਕਰੀ ਜਾਂਦੇ ਨਾ, ਤੇ ਤੂੰ ਵੀ ਇਸ ਤਰ੍ਹਾਂ ਵੱਲ ਸਿੱਖ ਸਕਦਾ ਜੇ ਤੂੰ। ਤੇ ਇਹ ਕਿੰਨੀਆਂ ਪੜ੍ਹ ਕੇ ਹਟਿਆ? ਕਿੰਨਵੀਂ ਚ ਤੇ ਕਿੰਨੀਆਂ ਪੜ੍ਹ ਕੇ ਹਟਿਆ?
ਅੱਠ।
ਅੱਠ ਪੜ੍ਹ ਕੇ ਹਟਿਆ।
ਹੋਰ ਨਾ ਥੋੜਾ ਜਿਹਾ।
ਅੱਛਾ, ਅੱਠ ਪੜ੍ਹ ਕੇ ਹਟਿਆ। ਤੇ ਹੁਣ ਇਸ ਵਾਰ ਕੋਈ ਜੌਬ ਵਗੈਰਾ ਕਰਨਾ ਚਾਹੁੰਦੇ ਹੋ?
ਨਾ।
ਹਾਂ, ਕੋਈ ਜੌਬ ਨਹੀਂ?
ਨਾ।
ਪਰ ਤੇਰਾ ਵਿਆਹ ਹੋਏਗਾ, ਬੱਚੇ ਹੋਣ, ਜੌਬ ਕਾਹਦਾ ਕਰਨਾ ਤੂੰ? ਚਲ ਆ ਮਾੜੀ ਤੱਕ ਮਸ਼ੀਨ ਬਾਰੇ ਕੋਈ ਚੀਜ਼ ਪੁੱਛਣੀ ਆਈ ਮਾੜਾ ਜਿਹਾ ਇੱਧਰ ਨੂੰ ਆ ਜਾ। ਕੋਈ ਨਹੀਂ ਹੁੰਦਾ ਇਹਦੇ ਵਿੱਚ, ਸ਼ਰਮ ਵਾਲੀ ਗੱਲ ਨਹੀਂ ਕਿ ਇੱਥੇ ਵੱਡੇ ਵੱਡੇ ਬੰਦੇ ਫੇਲ ਹੋ ਜਾਂਦੇ, ਤੂੰ ਕੀ ਚੀਜ਼ ਆ?
ਪਰ ਨਹੀਂ।
ਇੱਧਰ ਆ ਮਾੜਾ ਜਿਹਾ, ਇਹਦੇ ਇਹਦੇ ਬਾਰੇ ਦੱਸਿਆ ਯਾਰ, ਆਹ ਕੀ ਚੀਜ਼ ਆ?
ਚੱਲ ਚੱਲ ਚੱਲ।
ਆ ਜਿਹੜੀ ਹੱਥ ਲਾਈ, ਹੱਥ ਤਾਂ ਲਾ ਦੇ,
ਨਹੀਂ ਪਤਾ ਮੈਨੂੰ।
ਨਾੜ ਤੱਕ
ਹੱਥ ਤਾਂ ਲਾ ਦੇ।
ਪਤਾ ਹੀ ਨਹੀਂ ਮੈਨੂੰ।
ਉਹ ਪਤਾ ਨਹੀਂ, ਹੱਥ ਲਾਉਣ ਨਾਲ ਤਾਂ ਕੁਝ ਨਹੀਂ ਹੁੰਦਾ, ਹੱਥ ਲਾ ਇਹਨੂੰ।
ਉਹ ਪਤਾ
ਐਵੇਂ ਨਹੀਂ, ਹੱਥ ਨਾਲ ਧੱਕ ਨਾੜ।
ਹਾਂ, ਇਹ ਕੀ ਚੀਜ਼ ਹੈ?
ਨਹੀਂ ਪਤਾ ਮੈਨੂੰ।
ਇਹ ਅਲਾਰਮ ਹੁੰਦਾ। ਕੀ ਹੁੰਦਾ?
ਲਾਰਮ।
ਹਾਂ, ਆਇਆ ਹੁਣ ਇੱਕ ਹੋਰ ਚੀਜ਼ ਤੈਨੂੰ ਖਾਣੇ ਆ, ਤੈਨੂੰ ਮੈਂ ਜੇ ਦੱਸੀ ਜਾਣਾ ਤੈਨੂੰ।
ਹੱਟ ਲਾ ਹੋਰੀ ਬਾਸਕਟ ਨੂੰ, ਬਾਸਕਟ ਨੂੰ ਲਾ।
ਇੱਧਰ ਆ, ਇੱਧਰ ਆ, ਗੱਲ ਸੁਣ। ਇਹ ਆਹ ਚੀਜ਼ ਹੈ, ਇੱਧਰ ਆ, ਇੱਧਰ ਆ।
ਉਹ ਨਹੀਂ ਪਤਾ।
ਚੱਲ ਹੋਰ ਲਾ,
ਆ ਜਾ, ਆ ਜਾ, ਆ ਜਾ, ਆ ਭੱਜ ਕੇ ਆਇਆ।
ਹੋਰ ਲਾ ਨਾੜ ਤੱਕ।
ਇਹ ਫੋਨ ਚੱਕਣਾ ਆ, ਇਹਦੇ ਬਾਰੇ ਦੱਸੀ ਮਾੜਾ ਜਿਹਾ।
ਫੋਨ ਚੱਕ ਲੈ।
ਚਲ ਆ ਦੱਸ ਦੇ ਆਹ ਕੀ ਚੀਜ਼ ਹੈ।
ਉਹ ਨਹੀਂ ਪਤਾ।
ਇਹਨੂੰ ਹੱਥ ਤਾਂ ਲਾ ਦੇ, ਹੱਥ ਲਾਉਣ ਨਾਲ ਕੋਈ ਹੁੰਦਾ, ਹੱਥ ਤਾਂ ਲਾ ਸਕਦਾ।
ਨਹੀਂ ਪਤਾ ਮੈਨੂੰ।
ਗਰਮ ਤਾਂ ਨਹੀਂਗਾ ਇਹ, ਹੱਥ ਲਾਈ ਮਾੜਾ ਜਿਹਾ।
ਕੋਈ ਕੋਈ ਨਹੀਂ ਯਾਰ।
ਜੇ ਮੈਂ ਰਾੜ ਕਢੀ ਹੋਈ।
ਚੱਲ ਹੁਣ ਇੰਨਾ ਆਖਦੇ ਵੀ ਮੇਰਾ ਅੱਜ ਦਾ ਬਲੌਗ ਇੰਨਾ ਹੀ ਹੈ ਤੇ ਆਪਾਂ ਹੁਣ ਨਹੀਂ ਆਉਣਾ ਚਾਹੁੰਦੇ।
ਬਾਸਕਟ ਚੱਕ ਕੇ ਰਾੜ ਕਢੀ।
ਨਹੀਂ,
ਹੈਂ ਜਾ
ਉਹ ਸਟਾਰ ਗਣੇ।
ਚਲ ਬਾਅਦ ਵਿੱਚ ਪੱਠੇ ਚੱਲ।
ਲੋੜ ਹੀ ਨਹੀਂ, ਚੱਕ ਬਾਸਕਟ।
ਹੈਂ ਆ ਮਾੜਾ ਕਢਵਾ ਦੇ। ਆਪਾਂ ਜਾਣਾ ਪੜ੍ਹਨਾ ਪੁੜਨਾ ਹੈ ਕਿ ਇਵੇਂ ਹੀ ਰਹਿਣਾ? ਹੈਂ ਓ ਪੜ੍ਹਨਾ ਪੁੜਨਾ ਨਹੀਂ?
ਛੱਡ ਦੇ।
ਜੇਕਰ ਤੂੰ ਪਾਸ ਹੋ ਗਿਆ ਤੇ ਮੇਰਾ ਮੂੰਹ ਕਰ ਇੱਧਰ ਕੈਮਰੇ ਵੱਲੇ। ਜੇਕਰ ਹੋ ਗਿਆ ਪਾਸ ਆ ਤੇ ਫਿਰ ਤੂੰ ਪੜ੍ਹ ਲਈ ਅੱਗੇ, ਜੇ ਫੇਲ ਹੋ ਗਿਆ ਚੁੱਪ ਕਰ, ਝੋਲਾ ਆਪਣਾ ਚੱਕ ਕੇ ਬੈਗ ਬੂਗ ਜਿਹੜਾ ਵੀ ਹੈਗਾ ਇੱਥੇ ਆ ਜੀ, ਠੀਕ ਹੈ? ਠੀਕ ਹੈ।
ਉਹ ਕਰ ਲਾ ਉਹ
ਮੂੰਹ ਕਰਾਈ ਮਾੜਾ ਇੱਧਰ, ਕਰਾਈ ਮਾੜਾ ਜਿਹਾ ਮੂੰਹ ਕਰਾ ਮੂੰਹ ਦਾ।
ਉਹ ਕੁਛ ਨਹੀਂ ਹੁੰਦਾ।
ਤੂੰ ਕੀ ਲੱਗਣਾ ਹੁੰਦਾ? ਕੀ ਲੱਗਣਾ?
ਮਾਮਾ
ਹਾਂ, ਉਹਨੂੰ ਮੂੰਹ ਕਰਾਈ ਇੱਧਰ ਨੂੰ। ਉਹ ਬਾਬੂ ਛਰੀਆ ਸਿੱਧਾ ਕਰੀ ਉਹ ਜਿਹੜਾ, ਓਏ ਉਹ ਛਰੀ ਨਹੀਂ ਮੁੜਿਆ ਪਿਆ।
ਹੋ ਗਿਆ।
ਉਹ ਮੈਂ ਕਰ ਦੇਣਾ।
ਉਹ ਕਰ ਦਿੰਨੇ ਆ। ਆ ਚੱਕ ਹੈ ਕਿ ਬਾਸਕਟ ਇੱਧਰ ਚੱਕੀ ਸੀ।
ਤੇਰਾ ਟਾਇਰ ਚੱਕ ਲਿਆ ਇਕੱਲਾ ਹੈ ਸੱਤੇ?
ਨਾ ਨਾ,
ਹੈਂ ਰਾਣਾ ਚੁੱਕ ਲੈਂਦਾ ਹੀ।
ਬਾਸਕਟ ਚੱਕ ਥੱਲੇ ਤੋਂ ਚੱਕ।
ਚੱਕ
ਇਵੇਂ ਚਕਿੰਦੀ ਵੀ ਇਹਦੇ ਕੋਲੋਂ,
ਰਹਿਣ, ਮੈਂ ਚੱਕ
ਕਿਵੇਂ ਦੀ ਚੱਕ?
ਇਵੇਂ ਥੋੜਾ ਰਾੜ ਲੈ ਲਾ।
ਰਾਣ ਵਿੱਚ।
ਰਾੜ ਗਈ ਤੂੰ
ਤੁਸੀਂ ਵੀ ਨਾ ਗੱਲਾਂ ਕਰਦੇ ਬੱਚਿਆਂ ਵਾਲੀਆਂ।
ਉਹ ਅੱਛਾ ਚੱਕੀ ਨੇ ਇੰਨੇ ਆ ਹੈ ਕਿੰਨੀ ਮਾਰ ਕਾਸ ਨਾ ਚੱਕੀ ਫਿਰਨਾ ਤੇ
ਹਾਂ
ਤੇ ਛੱਡ ਦੇ।
ਆ ਰਾੜ
ਇਹ ਫਿਰ ਇਹ ਬੱਚੇ ਨੇ ਨਾ ਕੁਝ ਕਹਿੰਦੀ ਵੀ ਇਹ।
ਇਹਨੂੰ ਪਿੱਛੇ ਤੋਂ
ਜਾ
ਜਾ ਹੁਣ ਤਾਂ ਪੱਠੇ ਲੈ ਹੁਣ ਚੱਲਿਆ, ਕਿੱਧਰ ਚੱਲਿਆ?
ਪੱਠੇ
ਪੱਠੇ ਵੱਢਣ ਕਿ ਚੱਕਣ? ਵੱਢਣ ਕੌਣ ਵੱਢਣ ਕੌਣ ਲੱਗਾ ਪੱਠੇ?
ਮੇਰੇ ਘਰ ਦੀ।
ਅੱਛਾ ਤੇ ਘਰ ਦੇ ਲੱਗਿਆ ਜੀ ਵੱਢਣ ਤੇ ਇਹ ਚੱਕਣ ਜਾ ਰਿਹਾ। ਤੂੰ ਚੜ੍ਹ ਜਾ ਟ੍ਰੇਨ ਹੈ, ਤੇਰੇ ਪੈਣੀਆਂ ਬਹੁਤ ਨੇ ਘਰੇ ਜਾ ਕੇ। ਨਿਕਲ ਜਾ ਨਿਕਲ ਜਾ।
ਥੋੜੀ ਚੱਕੀ।
ਅੱਜ ਦਾ ਆਪਣਾ ਵਲੌਗ ਇੰਨਾ ਹੀ ਆ ਤੇ ਕੱਲ੍ਹ ਨੂੰ ਮਿਲਦੇ ਕਿਸੇ ਹੋਰ ਨਵੇਂ ਵਲੌਗ ਤੇ, ਤੇ ਤਦ ਤੱਕ ਮੇਰੇ ਵੀਰ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਮੜਾ ਉਹਨੂੰ ਉੱਤੋਂ ਯਾਰ ਕਰ ਲੋ। ਹਾਂ।